ਗੁਰੂ ਨਾਨਕ ਦੇਵ ਜੀ ਦੇ ਵਿਆਹ ਉਤਸਵ ਤੇ ਦੇਖੋ ਲਾਈਟਾਂ ਲਾ ਰਹੇ ਆ, ਡੈਕੋਰੇਸ਼ਨ ਚੱਲ ਰਹੀ ਆ। ਤੇ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ Gurudwara Shri Ber Sahib. ਐਂਟਰੀ ਐਂਟਰੀ ਦੇ ਨਾਲ ਹੀ ਇਹ ਸਾਰੀ ਦੇਖੋ ਡੈਕੋਰੇਸ਼ਨ ਕੀਤੀ ਹੋਈ ਆ ਗੁਰਦੁਆਰਾ ਸਾਹਿਬ ਦੀ, ਬਹੁਤ ਵਧੀਆ ਸਜਾਵਟ ਕੀਤੀ ਹੋਈ ਆ। ਦਰਸ਼ਕੋ, ਇਹ ਉਹ ਬੇਰੀ ਆ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਲਾਈ ਸੀ। ਬੇਈਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਰੋਜ਼ ਇਸ਼ਨਾਨ ਕਰਨ ਤੋਂ ਬਾਅਦ ਤਪ ਕਰਿਆ ਕਰਦੇ ਸੀ। ਤੇ ਇਹ ਗੁਰੂ ਨਾਨਕ ਦੇਵ ਜੀ ਦੇ ਵਿਆਹ ਉਤਸਵ ਤੇ ਦੇਖੋ ਲਾਈਟਾਂ ਲਾ ਰਹੇ ਆ, ਡੈਕੋਰੇਸ਼ਨ ਚੱਲ ਰਹੀ ਆ। ਤੇ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ Gurudwara Shri Ber Sahib ਦੇ। ਡੈਕੋਰੇਸ਼ਨ ਹੋ ਰਹੀ ਆ। ਦਸ ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਵਿਆਹ ਆ ਤੇ ਇੱਥੋਂ ਕਹਿੰਦੇ ਸੁਲਤਾਨਪੁਰ ਤੋਂ ਬਰਾਤ ਜਾਂਦੀ ਆ gurudwara kandh sahib ਬਟਾਲਾ। ਤੇ ਇੱਥੇ ਵੀ ਪੂਰੀ ਤਿਆਰੀ ਚੱਲ ਰਹੀ ਆ, ਦਿਖਾਵਾਂਗੇ ਤੁਹਾਨੂੰ ਅੰਦਰੋਂ ਵੀ ਸਾਰੀ ਅੱਜ ਡੈਕੋਰੇਸ਼ਨ Gurudwara Shri Ber Sahib. ਅ, ਗੁਰਦੁਆਰਾ ਬੇਰ ਸਾਹਿਬ ਦੇ ਪਹਿਲਾਂ ਦਰਸ਼ਨ ਡਿਉਢੀ ਦੇ ਨਾਲ ਹੀ ਇੱਧਰ ਜੋੜਾ ਘਰ ਆ ਜਾਂਦਾ ਤੇ ਆਹ ਸਾਰੀ ਬਾਹਰ ਪਾਰਕਿੰਗ ਹੀ ਆ। ਤੇ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੁੰਦਾ ਹੈ, ਉਦੋਂ ਸਾਰਾ ਹੀ ਇਹ ਦੀਵਾਨ ਹਾਲ ਵਿੱਚ ਬਦਲ ਦਿੰਦੇ ਆ। ਇੱਥੇ ਦੀਵਾਨ ਸਜਦਾ ਆ, ਲੋਕ ਬਹਿੰਦੇ ਆ, ਹਨਾ। ਤੇ ਆਪਾਂ ਹੁਣ ਇੱਧਰ ਦਰਸ਼ਨ ਡਿਉਢੀ ਤੇ ਜਾਵਾਂਗੇ ਅੰਦਰ ਨੂੰ। ਐਂਟਰੀ ਐਂਟਰੀ ਦੇ ਨਾਲ ਹੀ ਇਹ ਸਾਰੀ ਦੇਖੋ ਡੈਕੋਰੇਸ਼ਨ ਕੀਤੀ ਹੋਈ ਆ ਗੁਰਦੁਆਰਾ ਸਾਹਿਬ ਦੀ, ਬਹੁਤ ਵਧੀਆ ਸਜਾਵਟ ਕੀਤੀ ਹੋਈ ਆ। ਇੱਧਰ ਨਾਲ ਹੀ ਸਰੋਵਰ ਆ ਤੇ ਸਰੋਵਰ ਦੇ ਨਾਲ ਹੀ ਇੱਧਰਲੀ ਸਾਈਡ ਪਰਚੀਆਂ ਕੱਟਦੇ ਆ। ਪਹਿਲਾਂ ਆਪਾਂ ਚੱਲਾਂਗੇ ਤੇ ਸਰੋਵਰ, ਬਾਅਦ ਵਿੱਚ ਕਟਾਵਾਂਗੇ ਪਰਚੀ। ਤੇ ਇੱਕ ਚੀਜ਼ ਹੋਰ ਦਰਸ਼ਕੋ, ਜਿੱਦਾਂ ਹੁਣ ਸਜਾਵਟ ਹੋਈ ਆ, ਜਿੱਦਾਂ ਜੇ ਦੀਵਾਨ ਹਾਲ ਲਾਉਣਗੇ ਤੇ ਦੀਵਾਨ ਹਾਲ ਵਾਸਤੇ ਆਹ ਜਗ੍ਹਾ ਸਾਰੀ ਇੱਧਰ ਇੱਥੇ ਸਜਦਾ ਦੀਵਾਨ ਹਾਲ। ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੋਵੇ, ਜਿੱਦਾਂ ਹੁਣ ਵਿਆਹ ਆ ਤੇ ਜਿਹੜਾ ਦੀਵਾਨ ਸਜਦੇ ਉਹ ਇੱਥੇ ਸਜਦੇ ਆ। ਇੱਥੇ ਸੰਗਤਾਂ ਬਹੁਤ ਆਰਾਮ ਵੀ ਕਰਦੀਆਂ। ਇਹਨੂੰ ਭਾਈ ਮਰਦਾਨਾ ਜੀ ਦੀਵਾਨ ਹਾਲ ਕਹਿੰਦੇ ਨਾਲ ਨਾਲ ਜਾਣਿਆ ਜਾਂਦਾ। ਤੇ ਸਾਹਮਣੇ ਸਰੋਵਰ।
ਦਰਸ਼ਕੋ, ਇਹ ਉਹ ਬੇਰੀ ਆ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਲਾਈ ਸੀ। ਇਹ ਉਦੋਂ ਲਾਈ ਸੀ ਜਦੋਂ ਗੁਰੂ ਨਾਨਕ ਦੇਵ ਜੀ ਇੱਥੋਂ ਉਦਾਸੀਆਂ ਤੇ ਜਾ ਰਹੇ ਸੀ। ਜਾਂਦੇ ਜਾਂਦੇ ਗੁਰੂ ਨਾਨਕ ਦੇਵ ਜੀ ਨੇ ਬੇਰੀ ਦੀ ਇੱਕ ਛੋਟੀ ਜਿਹੀ ਟਾਹਣੀ ਇੱਥੇ ਦੱਬ ਦਿੱਤੀ ਸੀ ਤੇ ਇਹ ਬੇਰੀ ਉਦੋਂ ਦੀ ਹਰੀ ਭਰੀ ਹੈ। ਤੇ ਇਹਦੇ ਥੱਲੇ ਉਹ ਭੋਰਾ ਸਾਹਿਬ ਆ ਜਿੱਥੇ ਗੁਰੂ ਨਾਨਕ ਦੇਵ ਜੀ ਬੈਠ ਕੇ ਤਪ ਕਰਿਆ ਕਰਦੇ ਸੀ। ਸੋ ਤੁਹਾਨੂੰ ਉਹ ਭੋਰਾ ਸਾਹਿਬ ਵੀ ਦਿਖਾਵਾਂਗੇ। ਤੇ ਇਹ ਬੇਰੀ ਦੇ ਥੱਲੇ ਬਹਿ ਕੇ ਸਾਧ ਸੰਗਤ ਜਪਜੀ ਸਾਹਿਬ ਦਾ ਪਾਠ ਕਰਦੀ ਹੈ ਜੀ, ਹੈਂ। ਤੇ ਡਿੱਗੇ ਹੋਏ ਬੇਰ, ਡਿੱਗੇ ਹੋਏ ਫੁੱਲ ਦਰਸ਼ਕ ਲੈ ਕੇ ਜਾਂਦੇ ਨੇ ਗੁਰੂ ਨਾਨਕ ਦੇਵ ਜੀ ਦਾ ਪ੍ਰਸ਼ਾਦ ਸਮਝ ਕੇ। ਸੋ ਦਰਸ਼ਕੋ, ਇਹ ਸੀ ਭੂਰਾ ਸਾਹਿਬ ਜਿੱਥੇ ਗੁਰੂ ਨਾਨਕ ਦੇਵ ਜੀ ਬੈਠ ਕੇ ਰੋਜ਼ ਤਪ ਕਰਿਆ ਕਰਦੇ ਸੀ। ਤੇ ਇਹਦੀ ਨਾਲ ਹੀ ਇੱਧਰ ਬੇਰੀ ਸਾਹਿਬ ਆ ਗਈ, ਭੂਰਾ ਸਾਹਿਬ, ਤੇ ਨਾਲ ਹੀ ਇੱਧਰਲੀ ਸਾਈਡ ਆ ਉਹ ਬੇਈ, ਜਿਸ ਬੇਈ ਦੇ ਵਿੱਚ ਗੁਰੂ ਨਾਨਕ ਦੇਵ ਜੀ ਰੋਜ਼ ਇਸ਼ਨਾਨ ਕਰਿਆ ਕਰਦੇ ਸੀ ਤੇ ਜਿਸ ਬੇਈ ਦੇ ਵਿੱਚ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਅਲੋਪ ਰਹੇ, ਉਹ ਬੇਈ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬਣੇ ਰਹੋ। ਸੋ ਦਰਸ਼ਕੋ, ਇਹ ਆ ਉਹ ਬੇਰੀ ਜਿਸ ਬੇਈ ਦੇ ਵਿੱਚ ਗੁਰੂ ਨਾਨਕ ਦੇਵ ਜੀ ਰੋਜ਼ ਇਸ਼ਨਾਨ ਕਰਨ ਤੋਂ ਬਾਅਦ ਤਪ ਕਰਿਆ ਕਰਦੇ ਸੀ ਤੇ ਇਸੇ ਬੇਈ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਇੱਥੇ ਚੁੱਭੀ ਮਾਰੀ ਸੀ ਤੇ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਨਦੀ ਦੇ ਵਿੱਚ ਅਲੋਪ ਰਹੇ ਸੀ। ਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਚੁੱਭੀ ਮਾਰੀ ਸੀ ਤੇ ਜਿੱਥੋਂ ਨਿਕਲੇ ਸੀ ਉਹ ਥਾਂ ਇੱਥੋਂ ਤਕਰੀਬਨ ਡੇਢ ਦੋ ਕਿਲੋਮੀਟਰ ਦੂਰ ਆ। ਉੱਥੇ ਗੁਰਦੁਆਰਾ ਬਣਿਆ ਹੋਇਆ ਸੰਤ ਘਾਟ, ਉਹਦੀ ਵੀਡੀਓ ਵੀ ਮੈਂ ਆਲਰੇਡੀ ਬਣਾਈ ਹੋਈ ਆ, ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਜਾਂ ਤੁਸੀਂ ਮੇਰੇ ਚੈਨਲ 'ਤੇ ਉਹ ਵੀਡੀਓ ਦੇਖ ਸਕਦੇ ਹੋ, ਗੁਰਦੁਆਰਾ ਸੰਤ ਘਾਟ ਜੀ। ਤੇ ਇੱਥੇ ਹੀ ਬੇਈ ਵਿੱਚੋਂ ਨਿਕਲਣ ਤੋਂ ਗੁਰੂ ਨਾਨਕ ਦੇਵ ਜੀ ਨੇ ਏਕਮਕਾਰ ਦਾ ਮੂਲ ਮੰਤਰ ਉਚਾਰਿਆ ਸੀ ਤੇ ਨਾਲ ਹੀ ਕਿਹਾ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਿਮ। ਇੱਧਰ ਆ ਗਿਆ ਜੀ ਲੰਗਰ ਹਾਲ, ਮਾਤਾ ਸੁਲੱਖਣੀ ਜੀ ਲੰਗਰ। ਇੱਧਰ ਸੇਵਾ ਵੀ ਚੱਲਦੀ ਪਈ ਹੈ ਲੰਗਰ ਹਾਲ ਦੀ ਤੇ ਆਪਾਂ ਛਕਾਂਗੇ ਪ੍ਰਸ਼ਾਦਾ ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਲੰਗਰ। ਚਲੋ ਜੀ, ਆ ਕੁਛ ਹਦਾਇਤਾਂ ਨੇ, ਲੰਗਰ ਹਾਲ ਦੇ ਅੰਦਰ ਟੋਪੀ, ਕੈਪਰੀ, ਬੂਟ, ਜਰਾਬਾਂ ਪਾ ਕੇ ਆਉਣਾ ਸਖਤ ਮਨਾ ਹੈ।
ਸੋ ਦਰਸ਼ਕੋ, ਇਹ ਸੀ ਗੁਰਦੁਆਰਾ ਬੇਰ ਸਾਹਿਬ ਤੇ ਵਿਆਹ ਹੋਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਜਿਸ ਘਰ ਵਿੱਚ ਰਹੇ ਸੀ, ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਗੁਰਦੁਆਰਾ ਗੁਰੂ ਕਾ ਬਾਗ, ਸੇਮ ਉਹੀ ਘਰ ਬਣਿਆ ਹੋਇਆ ਤੇ ਉਹ ਦਿਖਾਵਾਂਗੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। ਇੱਥੇ ਵੀਡੀਓ ਇਹ ਸਮਾਪਤ ਕਰਦੇ ਹਾਂ, ਹੁਣ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ ਗੁਰਦੁਆਰਾ ਗੁਰੂ ਕਾ ਬਾਗ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ।